Punjabi ਇੰਡਸਟਰੀ ਦੇ ਇੱਕ ਹੋਰ ਸਿੰਗਰ ਦੀਪ ਬਾਜਵੇ ਦਾ ਵੀ ਵਿਆਹ ਹੋ ਗਿਆ ਹਰਮਨਪ੍ਰੀਤ ਕੌਰ ਦੇ ਨਾਲ, ਜਿੱਥੇ ਗੁਲਾਬ ਸਿੱਧੂ ਨੇ ਲਾਈਵ ਵਿੱਚ ਖੂਬ ਰੌਣਕਾਂ ਬੰਨੀਆਂ ਤੇ ਸਟੇਜ ਉੱਪਰ ਜੋੜੀ ਨੂੰ ਬੁਲਾ ਕੇ ਸਭਨਾਂ ਨਾਲ ਰੂਬਰੂ ਵੀ ਕਰਵਾਇਆ ਤੇ ਨਾਲ ਭੰਗੜੇ ਵੀ ਖੂਬ ਪਾਏ। ਆਓ ਤੁਸੀਂ ਵੀ ਦੇਖੋ ਗੁਲਾਬ ਸਿੱਧੂ ਨੇ ਹੋਰ ਕੀ ਕਿਹਾ ਇਸ ਜੋੜੀ ਬਾਰੇ।
ਮੇਰੇ ਨਾਲ ਸੂਟਾਂ ਦੀ ਵੀ ਦੂਣੀ ਹੋ ਜੇ ਟੌਰ, ਦੂਣੀ ਹੋ ਜੇ ਟੌਰ ਨੀ, ਦੂਣੀ ਹੋ ਜੇ ਟੌਰ ਨੀ। ਓਕੇ ਬਾਜਵਾ ਸਾਹਿਬ, ਬਹੁਤ ਬਹੁਤ ਵਧਾਈਆਂ ਬਾਈ, ਦੀਪ ਬਾਈ, ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਡੀ ਭੈਣ ਹਰਮਨਪ੍ਰੀਤ ਕੌਰ। ਭੈਣੇ, ਬਹੁਤ ਬਹੁਤ ਮੁਬਾਰਕਾਂ ਜੀ। ਪਰਮਾਤਮਾ ਇੱਕ ਬਹੁਤ ਵਧੀਆ ਜੀ ਤਾੜੀ ਮਾਰਿਓ ਜੋੜੀ ਲਈ ਸਾਰੇ ਜਾਣੇ, ਤੁਸੀਂ ਜਿੰਨੇ ਜਿੰਨੇ ਵੀ ਜਾਣੇ ਇੱਥੇ ਖੜੇ ਹੋ।
ਦੀਪ ਬਾਜਵੇ ਦੇ ਵਿਆਹ ਤੇ ਜਸ ਬਾਜਵਾ, ਆਰ ਨੇਤ ਅਤੇ ਮਾਹੀ ਸ਼ਰਮਾ ਵੀ ਪਹੁੰਚੇ, ਜਿਸ ਦੀਆਂ ਲਾਈਵ ਤਸਵੀਰਾਂ ਵੀ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਰਹੇ ਹੋ। ਇਹਨਾਂ ਨੇ ਵੀ ਆਪਣੀ ਇੱਕ ਇੱਕ ਲਾਈਨ ਕਹਿ ਕੇ ਹਾਜ਼ਰੀ ਲਵਾਈ ਤੇ ਆਓ ਤੁਸੀਂ ਵੀ ਦੇਖੋ ਬਾਕੀ ਦੀ ਵੀਡੀਓ ਤੇ ਮਾਹੀ ਸ਼ਰਮਾ ਨੇ ਕੀ ਕਿਹਾ, ਉਹ ਵੀ ਦੇਖਦੇ ਹਾਂ ਆਪਾਂ ਇਸ ਵੀਡੀਓ ਦੇ ਵਿੱਚ ਅੱਗੇ।
ਸਾਡਾ ਵੱਡਾ ਬਾਈ, ਬਾਈ ਸਤਿ ਸ਼੍ਰੀ ਅਕਾਲ ਜੀ। ਕਿਵੇਂ ਵੱਡੇ ਬਾਈ, ਠੀਕ ਹੋ ਜੀ? Thank you ਬਾਈ, ਬਹੁਤ thank you. ਸਤਿ ਸ਼੍ਰੀ ਅਕਾਲ ਜੀ। ਨੇਤ ਬਾਈ, ਕਿਵੇਂ ਜੀ, ਠੀਕ ਹੋ ਵੱਡੇ ਬਾਈ? ਸੋ ਆਰਨੇਤ ਬਾਈ ਤੇ ਜਸ ਬਾਜਵਾ ਸਾਡਾ ਵੱਡਾ ਬਾਈ, ਮਾਹੀ ਸ਼ਰਮਾ ਜੀ ਬਹੁਤ ਹੀ ਰਿਸਪੈਕਟਡ, ਇੱਥੇ ਆ ਜਾਓ ਜੀ ਪਲੀਜ਼। ਸੋ ਦੋ ਦੋ
ਇਸ ਦੇ ਨਾਲ ਹੀ ਗੁਲਾਬ ਸਿੱਧੂ ਨੇ ਇੱਕ ਬੋਲੀ ਪਾ ਕੇ ਜੋੜੀ ਨੂੰ ਵੀ ਨੱਚਣ ਨੂੰ ਮਜਬੂਰ ਕਰ ਦਿੱਤਾ। ਸਾਰੇ ਜਾਣੇ ਤਾੜੀਆਂ ਮਾਰ ਕੇ ਨੱਚਣ ਲੱਗ ਪਏ ਕਿ ਬਹੁਤ ਘੈਂਟ ਬੋਲੀ। ਆਓ ਤੁਸੀਂ ਵੀ ਦੇਖੋ ਇਹ ਵੀਡੀਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਕੂੰਜਾਂ ਭੱਜਣਗੀਆਂ ਵੇ ਤੂੰ ਕਾਲਾ ਟੱਕਾ ਲਾ ਲਾ ਵੇ ਨਜ਼ਰਾਂ ਲੱਗਣਗੀਆਂ। ਓ ਸੂਹੇ ਨੀ ਸ਼ਾਲੂ ਵਾਲੀਏ ਪਾਣੀ ਕੀ ਭਰਨਾ, ਨੀ ਸਾਡੀ ਰੱਬ ਨੇ ਬਣਾਈ ਜੋੜੀ ਨਜ਼ਰਾਂ ਤੋਂ ਵੀ ਪਰਨਾ।